ਐਡੀਆਂ ਦੋ ਗਾਵਾਂ ਖੜੀਆਂ ਹੋਣ ਨਾ, ਸਰਕਾਰੀ ਨੌਕਰੀ ਵਾਲਾ ਨਹੀਂ ਉਹਦੀ ਰੀਸ ਕਰਦਾ, ਠੀਕ ਆ, ਦਸਾਂ ਕਿੱਲਿਆਂ ਵਾਲਾ ਉਹਦੀ ਰੀਸ ਨਹੀਂ ਕਰਦਾ ਜਿਹਦੇ ਘਰੇ ਐਡੀਆਂ ਐਡੀਆਂ ਦੋ ਵੱਛੀਆਂ ਖੜੀਆਂ ਹੋਣਗੀਆਂ। ਐਡੀਆਂ ਐਡੀਆਂ ਵੱਛੀਆਂ ਵੇਲਾ ਘਰ ਘਰ ਨਹੀਂ ਖੜੀਆਂ, ਤੈਨੂੰ ਵੀ ਪਤਾ ਹੀ ਆ ਹਨਾ।
ਬਿਲਕੁਲ ਹਨਾ ਬਾਈ।
ਹਾਂ, ਤੇ ਬਾਕੀ ਬਈ ਆਪਦਾ ਬੰਦਾ ਚੋਣ ਵਾਲਾ ਹੋਵੇ ਕੋਈ, ਜਿੰਨਾ ਇਹਨਾਂ ਨੂੰ ਪਾਈ ਜਾਓਗੇ ਬਈ ਉਨਾ ਹੀ ਥੱਲੋਂ ਦੁੱਧ ਕੱਢ।
ਜਦੋਂ ਬਾਈ ਡੈਰੀ 'ਚ ਜਾ ਕੇ ਬੰਦਾ ਦ- ਦੁੱਧ ਦੀ ਕੈਨੀ ਖਾਲੀ ਕਰਦਾ, ਉਦੋਂ ਫਿਰ ਇਹ ਸਾਰੀ ਕੇਮ ਲਾ ਦਿੰਦੀਆਂ ਕਿ ਨਹੀਂ?
ਹਾਂ, ਉਹ ਤਾਂ ਸਾਰਾ ਲਾਹ ਦੇਣਾ ਬੰਦਾ, ਜਿਵੇਂ ਥੱਕਿਆ ਟੁੱਟਿਆ ਪੱਠੇ ਪੁੱਠੇ ਪਾਉਂਦਾ, ਗੋਹਾ ਗੋਹਾ ਚੱਕਦਾ, ਜਦੋਂ ਜਾ ਕੇ ਕੰਡੇ ਦੇ ਦੁੱਧ ਜੋਗਦਾ ਉਦੋਂ ਕਹਿੰਦਾ ਹਾਂ ਬਈ ਸੰਤੁਸ਼ਟੀ ਆ ਗਈ।
ਉਦੋਂ ਡਿਟੇਲ ਹੈ ਦੀ ਪਹਿਲੇ ਸੂਏ ਦੀ।
ਇਹ ਬਈ ਪਹਿਲੇ ਸੂਏ ਨੂੰ ਤੀਹ ਲੀਟਰ ਦੁੱਧ ਤੋਂ ਚੱਲੀ ਆ ਬਈ ਇਹ ਅਠਾਈ ਤੋਂ ਤੀਹ ਦੇ ਵਿੱਚ।
ਤੀਹ ਲੀਟਰ ਤੋਂ।
ਹਾਂਜੀ ਬਈ, ਤੇ ਐ ਕਿ ਮਾਲਕ ਤਾਂ ਕਹਿੰਦੇ ਚੌਂਤੀ ਪੈਂਤੀ ਲੀਟਰ ਦੇ ਉੱਪਰ, ਆਪਾਂ ਤੀਹ ਲੀਟਰ ਹੀ ਕਹਿ ਕੇ ਦੇਣੀ, ਤੀਹ ਲੀਟਰ ਦੁੱਧ। ਜਿਹਦੇ ਪਹਿਲੀ ਗੱਲ ਪਿਕਅਪ 'ਚ ਜਾਣਗੀਆਂ, ਪਰ ਗੱਡੀ ਵੱਡੀ ਕਰਕੇ ਮਾਨ ਵਾਲੀ ਯਾਰਡ ਹੋ ਜਾਣਗੀਆਂ ਉਹ 'ਚ।
ਹੂੰ ਹਾਂ ਹਾਂ ਬਿਲਕੁਲ ਹਨਾ।
ਆ ਮਾੜੇ ਨੇੜੇ ਕਰਕੇ ਦਿਖਾਈ, ਧਾਰਾਂ ਮਾਰ ਮਾਰ ਦੇ, ਥਣ ਚੈੱਕ ਕਰਾ ਦੇ।
ਹਾਂ, ਅੱਛਾ, ਪਾਸ ਕਰਾਉਂਦੀ ਹੈ ਇਹ ਨਾ?
ਆਹ ਦੇਖ ਲੈ,
ਵਾਹ ਬਈ, ਠੀਕ ਆ ਬਾਈ।
ਲੈ।
ਹੂੰ। ਨਾ ਠੀਕ ਆ।
ਤੀਹ ਤੋਂ ਪਲੱਸ ਦੁੱਧ ਨੇ ਪਹਿਲੇ ਸੂਏ ਦਿੱਤਾ ਬਾਈ, ਤੀਹ ਪਲੱਸ ਚੱਲੀ ਆ।
ਤੀਹ ਤੋਂ
ਹਾਂਜੀ ਬਾਈ, ਬਾਕੀ ਜਾਤ ਕੁਆਲਿਟੀ ਕੋਈ ਕਹਿਣ ਦੀ ਲੋੜ ਤੇ ਅਗਲੇ ਨੂੰ ਦੀਦਾ ਹੀ ਆ ਵੀ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਜਾਂਦਾ ਹਨਾ।
ਹਾਂ, ਕੀ ਮੁੱਲ ਕਰਾਂਗੇ ਬਾਈ ਅੱਜ ਦਾ ਇਹਦਾ?
ਇਹਦਾ ਬਈ ਅੱਜ ਕੱਚੀ ਕੱਚੀ ਦਾ ਹਰਿੰਦਰ ਮੁੱਲ ਕਰਵਾ ਕੇ ਲੈਣੀ, ਕਈ ਹੁੰਦੇ ਨਾ ਬਈ ਸਵਾ ਕੇ ਲੈਣੀ ਆ ਬਾਈ ਜੀ, ਖਰਚਾ ਲਾਵਾਂਗੇ ਦਿਨ ਦਾ ਪੰਜ ਸੌ ਖਾ ਜੇ, ਹਜ਼ਾਰ ਖਾ ਜੇ, ਠੀਕ ਆ। ਦੁੱਧ ਮੈਂ ਤੀਹ ਪਲੱਸ ਆਪਦੇ ਘਰੋਂ ਚਵਾ ਕੇ ਦੇਊਂਗਾ ਬਾਈ ਵੱਛੀ ਥੱਲੇ।
ਤੀਹ ਪਲੱਸ ਤੱਕ ਦੁੱਧ ਪਾ ਜੂਗੀ ਬੱਚੀ ਬਾਈ?
ਬਾਈ ਉਹਦਾ ਵੀਹ ਲੀਟਰ ਦੀ ਗਾਰੰਟੀ ਲਈ ਜਾਂਦੇ ਆ, ਪਰ ਆਪਾਂ ਆਪਦੀ ਸਮਝਣਾ ਵੀ ਆਪਾਂ ਦੋ ਕਿਲੋ ਅਗਲੇ ਨੂੰ ਘੱਟ ਹੀ ਦੱਸ ਦਿਆਂ ਨਾ ਬਈ ਯਾਰ, ਕਈ ਵਾਰੀ ਵੀ ਗਰਮੀ ਆ ਹਨਾ ਹਰਿੰਦਰ ਬਾਈ।
ਹਾਂ ਹਾਂ ਬਿਲਕੁਲ ਬਾਈ ਹਨਾ।
ਹਾਂ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਦਾ ਵੀ ਆਰਾਮ ਨਾਲ ਹੀ ਪਾ ਜੂਗੀ ਬਾਈ ਥੱਲੋਂ ਸੌਖੀ ਸੁਖੀ।
ਹਾਂ
ਹਾਂ, ਤੁਹਾਨੂੰ ਹੱਥੀ ਜਵਾਈ ਵਾਲਾ ਬਾਈ, ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਹੂੰ ਬਿਲਕੁਲ ਹਨਾ। ਠੀਕ ਹੈ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਤਿੰਨੇ ਮੈਂ ਕਹਿੰਦਾ ਪੂਰੇ ਟੌਪ ਕਲਾਸ ਦੇ ਚੰਗੇ ਦੁੱਧ ਦੇ ਰਿਕਾਰਡ ਵਾਲੀਆਂ ਵੱਛੀਆਂ ਏ। ਦੋ ਤਾਂ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਵੱਡੀਆਂ ਜਿਹੜੀਆਂ ਬਹਿੜਾਂ ਦੇਖ ਰਹੇ ਹੋ, ਅਕਸਰ ਆਪਾਂ ਮੰਡੀਆਂ ਮੇਲਿਆਂ ਦੇ ਵਿੱਚ ਦੇਖਦੇ ਨੇ ਐਡੀਆਂ ਐਡੀਆਂ ਗਾਵਾਂ, ਤੇ ਇਹ ਬਾਈ ਨੇ ਸੇਲ ਕਰਨੀ ਹੈ। ਇੱਕ ਬਾਈ ਦੇ ਕੋਲੇ ਹੈਗੀ ਹੈ ਜਰਸੀ। ਤੇ ਲੱਖੇ ਵੀਰੇ, ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਤੇ ਜੀ।
ਬਹੁਤ ਬਹੁਤ ਸਵਾਗਤ ਹੈ ਹਰਿੰਦਰ ਬਾਈ।
ਤੇ ਲੱਖੇ ਬਾਈ, ਕਿਵੇਂ ਦੇ ਪਸ਼ੂ ਰਹਿਣਗੇ ਅੱਜ ਆਪਣੇ ਕੋਲੇ ਬਾਈ? ਮੈਂ ਕਹਿੰਦਾ ਵੀ ਗਾਈਆਂ ਦਾ ਦੋਨੇ ਦੇਖ ਕੇ ਹਨਾ ਉਹਨਾਂ ਨੂੰ ਭੁੱਖ ਲੈਂਦੀ ਆ।
ਹਾਂਜੀ ਬਾਈ, ਪੂਰੇ ਫੁੱਲ ਰਿਕਾਰਡ ਚੰਗੇ ਵਾਲੀਆਂ ਬਾਈ,
ਕਿਵੇਂ ਕਿਵੇਂ ਚੰਗੇ ਰਿਕਾਰਡ ਵਾਲੀਆਂ ਬਾਈ? ਸਾਰੇ ਕੋਈ ਡਿਟੇਲ ਡਟੂਲ ਮਗਰਲੇ ਮਾਲਕਾਂ ਤੋਂ ਸਾਰੀ ਹੈਗੀ ਹੈਗੀ ਇਹਨਾਂ ਦੀ
ਪੂਰੀ ਓਕੇ ਰਿਪੋਰਟ ਸਾਰਾ ਬਾਈ, ਸਾਰਾ ਕੁਝ ਆਪਣੇ ਕੋਲ ਡਿਟੇਲ ਸਾਰੀ ਆਈ ਵੀ ਹੈ ਸ਼ੁਰੂ ਤੋਂ ਹੁਣ ਤੱਕ।
ਠੀਕ ਆ ਬਾਈ ਹਨਾ। ਤੇ ਰੇਟ ਦਾ ਨਹੀਂ ਫਿਰ ਬਾਹਲੇ ਹੋਣਗੇ?
ਰੇਟ ਦਾ ਬਈ ਚੀਜ਼ ਦੇ ਹਿਸਾਬ ਨਾਲ ਹਰਿੰਦਰ ਬਾਈ, ਤੈਨੂੰ ਪਤਾ ਹੀ ਆ।
ਰੇਟ ਚੀਜ਼ ਦੇ ਹਿਸਾਬ ਨਾਲ ਸਮਾਂ ਨਾ ਲਈਏ।
ਲੱਗੇ ਆਪਾਂ ਜ਼ਿਆਦਾ।
ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਇੱਕ ਨੰਬਰ ਤੇ ਖੜੀ ਆ ਨਾ ਜਰਸੀ, ਇਹਦੇ ਬਾਰੇ ਦੱਸ ਦੇ ਬਾਈ, ਕੀ ਡਿਟੇਲ ਹੈ ਇਹਦੀ ਬਾਈ?
ਹਾਂਜੀ ਬਾਈ, ਇਹ ਬਈ ਪੰਜਾਬ ਵਾਲੀ ਜਰਸੀ ਆ ਬਈ, ਦੂਜਾ ਸੂਆ ਰੀਹ ਨਾਲ ਸੂਣ ਵਾਲੀ ਆ।
ਠੀਕ ਆ ਬਾਈ,
ਹਾਂਜੀ, ਇਹ ਬਾਈ ਬਾ ਚਾਰ ਤੋਂ ਪੰਜ ਦਿਨ ਦੀ ਕੱਚੀ ਆ ਜੀ।
ਚਾਰ ਤੋਂ ਪੰਜ ਦਿਨ।
ਹਾਂਜੀ ਬਾਈ।
ਲੱਖੇ, ਇਹਦੇ ਮਾਲਕਾਂ ਨੇ ਦੱਸਿਆ ਹੋਣਾ ਹਨਾ ਵੀ ਜਿੰਨਾਂ ਤੋਂ ਬੰਦਿਆਂ ਤੋਂ ਖਰੀਦੇ, ਜਿਵੇਂ ਤੂੰ ਕਹਿੰਦਾ ਵੀ ਆਪਣੇ ਜਾਣ ਪਛਾਣ ਵਾਲੇ ਬੰਦੇ ਤੋਂ ਆਈ ਆ ਹਨਾ।
ਹਾਂਜੀ ਬਾਈ, ਇਹ ਬਈ ਹਾਂਜੀ ਬਾਈ,
ਤੇ ਬਾਈ ਕੀ ਇਹਨੇ ਦੁੱਧ ਦੁੱਧ ਪਾਇਆ?
ਬਾਈ ਚੌਦਾਂ ਪੰਦਰਾਂ ਲੀਟਰ ਦੁੱਧ ਦੱਸਿਆ ਆਪਾਂ ਨੂੰ ਪਹਿਲੇ ਸੂਏ ਪਾਇਆ, ਤੇ ਹੁਣ ਅਗਲਾ ਦੀ ਸਮਝ ਨਾਲ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦੂਗੀ ਆਰਾਮ ਨਾਲ ਹੀ ਬਾਈ, ਸੋਲਾਂ ਸਤਾਰਾਂ ਦੇਊ, ਗਰਮੀ ਆ ਨਾ ਬਾਈ।
ਠੀਕ ਆ ਬਾਈ ਹਨਾ। ਲੱਖੇ ਕਰੀ ਤੋਰ ਬਾਈ ਇਹਨੂੰ ਹਨਾ। ਤੇ ਲੱਖੇ ਉਹ ਕੱਦ ਵਜਨ ਵਾਲੀ ਆ ਪੂਰੀ ਹਨਾ, ਕੋਈ ਛੋਟੀ ਨਹੀਂ ਜਰਸੀ ਹਨਾ।
ਪੂਰੀ ਨਹੀਂ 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 ਬਈ, ਪੂਰੀ ਫੁੱਲ ਵੱਡੀ ਕੱਦ ਵਜਨ ਵਾਲੀ ਆ ਬਈ।
ਕਿੰਨੇ ਦਿਨ ਕਿੰਨੇ ਲੈਂਦੀ ਲੱਖੇ ਅਜੇ?
ਇਹ ਬਈ ਪੰਜ ਤੋਂ ਚਾਰਾਂ ਦਿਨਾਂ ਦੀ ਕੱਚੀ ਆ ਬਈ।
ਪੰਜ ਤੋਂ ਚਾਰ। ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ ਹਨਾ।
ਹਾਂਜੀ ਬਈ,
ਤੇ ਲੱਖੇ, ਮਾਲਕਾਂ ਨੇ ਫੇਰ ਵੀ ਦੱਸਿਆ ਹੋਣਾ ਵੀ ਕਿੰਨਾ ਕੁ ਦੁੱਧ ਪਾ ਜੂਗੀ ਬੱਚੀ ਬਾਈ?
ਬਾਈ ਉਹਦਾ ਵੀਹ ਲੀਟਰ ਦੀ ਗਾਰੰਟੀ ਲਈ ਜਾਂਦੇ ਆ, ਪਰ ਆਪਾਂ ਆਪਦੀ ਸਮਝਣਾ ਵੀ ਆਪਾਂ ਦੋ ਕਿਲੋ ਅਗਲੇ ਨੂੰ ਘੱਟ ਹੀ ਦੱਸਦੇ ਆ ਨਾ ਬਈ ਯਾਰ, ਕਈ ਵਾਰੀ ਵੀ ਗਰਮੀ ਆ ਹਨਾ ਹਰਿੰਦਰ ਬਾਈ।
ਹਾਂ ਹਾਂ ਬਿਲਕੁਲ ਬਾਈ ਹਨਾ।
ਹਾਂ ਵੀ ਸਤਾਰਾਂ ਅਠਾਰਾਂ ਲੀਟਰ ਦਾ ਦੁੱਧ ਦਾ ਵੀ ਆਰਾਮ ਨਾਲ ਹੀ ਪਾ ਜੂਗੀ ਬਾਈ। ਥੱਲੋਂ ਸੌਖੀ ਸੁੱਖੀ ਬਹੁਤ ਆ, ਇਹ ਢਿੱਲਾਂ ਢੁੱਲਾਂ ਸਾਰੀਆਂ ਕੱਢ ਲੈਣੀਆਂ ਬਾਈ, ਟੈਟ ਕਰ ਜਾਣਾ ਲੇਵਾ ਹੋਰ ਬਾਈ।
ਠੀਕ ਆ ਬਾਈ ਹਨਾ।
ਹਾਂਜੀ ਬਾਈ।
ਤੇ ਹਲੇ ਦਿਨ ਤਾਂ ਮੇਰੇ ਹਿਸਾਬ ਨਾਲ ਕੋਈ ਨਹੀਂ ਪੁੜੇ ਪਾੜੇ ਤੋੜੇ ਨੇ ਹਨਾ।
ਨਾ ਬਾਈ।
ਤੇ ਥਣ ਵੀ ਦੇਖੋ ਯਾਰ ਤੁਸੀਂ ਕਿਵੇਂ ਆਪਾਂ ਜਰਸੀ ਵਾਲਾ ਕਹਿੰਦੇ ਆ ਹਨਾ, ਵੀ ਚਵਾਈ ਚੂਈ ਬੜੀ ਕਰਮ ਵਾਲੀ ਨੂੰ ਬਾ ਕਮਾਲ ਹੋਊਗੀ। ਤੇ ਥਣਾਂ ਦਾ ਗੈਪ ਦੇਖੋ ਤੁਸੀਂ ਹਨਾ ਮੂਹਰੋਂ।
ਆਹ ਪਿੱਛੋਂ ਦਿਖਾ ਦੇ ਬਾਈ, ਬਹੁਤ ਸੌਖੀ ਲੈ।
ਤੇ ਹਾਂ
ਥਾਂ ਤੋਂ ਹੱਥੀ ਜਵਾਈ ਵਾਲਾ ਬਾਈ, ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਹੂੰ ਬਿਲਕੁਲ ਹਨਾ ਬਾਈ। ਤੇ ਲੱਖੇ ਦਿਨ ਦਿਨ ਦੱਸਿਆ ਵੀ ਕਿੰਨੇ ਕੁ ਲੈਂਦੀ ਹੈ ਜੇ?
ਇਹ ਦਿਨ ਬਾਈ ਚਾਰ ਤੋਂ ਪੰਜ ਦਿਨ ਦੀ ਕੱਚੀ ਹੈ ਜੀ।
ਚਾਰ ਤੋਂ ਪੰਜ ਦਿਨ ਦੀ ਹਨਾ। ਬਾਕੀ ਤੁਸੀਂ ਫੇਸ ਫੂਸ ਕੁਆਲਿਟੀ ਦੇਖੋ। ਤੇ ਲੱਖੇ ਕੀ ਮੁੱਲ ਕਰਾਂਗੇ ਇਹਦਾ ਬਾਈ ਆਪਾਂ?
ਬਾਈ ਮੁੱਲ ਕਰਾਉਣ ਨੂੰ ਅੱਸੀ ਕਰਾ ਲੇ ਕੋਈ, ਨੱਬੇ ਕਰਾ ਲੇ ਬਾਈ, ਛਿਹੱਤਰ ਹਜ਼ਾਰ ਰੁਪਏ ਦੇਣੀ ਆ ਵੱਛੀ ਬਾਈ।
ਛਿਹੱਤਰ ਹਜ਼ਾਰ ਦੀ।
ਹਾਂਜੀ ਬਾਈ।
ਬਸ ਠੀਕ ਆ ਨਾ ਬਾਈ। ਤੇ ਬਾਕੀ ਮੈਂ ਕਹਿੰਦਾ ਵੀ ਜਦੋਂ ਜਦੋਂ ਹੋਰ ਤਿਆਰੀ ਜਾਊ ਲੱਖੇ, ਜਿਵੇਂ ਜਿਵੇਂ ਤਿਆਰੀ ਜਾਊ ਇਹਨੇ ਹੋਰ ਫਸਦੀ ਤੁਰੀ ਆਉਣਾ ਇਹਨੇ ਕਿ ਨਹੀਂ?
ਹਾਂ ਫਸਦੀ ਤੁਰੀ ਜਾਣਾ ਬਾਈ। ਬਾਕੀ ਉਹ ਦੂਜੀਆਂ ਬੈਠ ਆਪਣੀਆਂ ਬਾਲੀਆਂ ਵੱਡੀਆਂ, ਤਾਂ ਕਰਕੇ ਥੋੜੀ ਉਹਨਾਂ ਦਾ ਛੋਟੀ ਲੱਗਦੀ, ਉਹਦਾ ਛੇ ਛੇ ਫੁੱਟ ਤੋਂ ਪਲੱਸ ਕੱਦ ਆ ਬਾਈ ਦੋਵਾਂ ਦਾ।
ਹਾਂ ਹਾਂ
ਤੇ ਇਹ ਉਸ ਹਿਸਾਬ ਨਾਲ ਬੰਦਾ ਬਾਕੀ ਕੋਲੇ ਆ ਕੇ ਦੇਖ ਹੀ ਲੈਣੀ ਬਾਈ ਪੂਰੀ ਫੁੱਲ।
ਉਹਦਾ ਪਤਾ ਲੱਗ ਜਾਣਾ ਬਾਈ, ਉਹਦਾ ਆਪਣੀ ਹਾਈਟ ਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਜਾਨਵਰ ਹਨਾ ਕਿੰਨੇ ਗਾਲਾ ਏ।
ਹਾਂਜੀ ਹਾਂਜੀ ਹੋਰ
ਤੇ ਬਾਕੀ ਆਪਾਂ ਦੂਸਰੀ ਗਾਂ ਬਾਰੇ ਵੀ ਪੁੱਛ ਕੇ ਦੱਸਾਂਗੇ। ਲੱਖੇ ਇਹਦੇ ਬਾਰੇ ਦੱਸ ਦਈਏ ਬਾਈ, ਦੂਸਰੇ ਨੰਬਰ ਵਾਲੀ ਹਨਾ, ਇਹਦੀ ਬੱਚੀ ਦੀ ਬਾਈ ਕੀ ਡਿਟੇਲ ਆ ਬਾਈ?
ਹਾਂਜੀ। ਇਹ ਹਰਿੰਦਰ ਬਾਈ ਦੂਜਾ ਸੂਆ ਸੂੰਦੀ ਆ, ਇਹ ਹਜੇ ਬਾਈ ਕੱਚੀ ਆ, ਅੱਠ ਤੋਂ ਦਸ ਦਿਨਾਂ ਦੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਬਾਈ।
ਲੱਖੇ ਬਾਈ ਇਹਦੇ ਮਾਲਕਾਂ ਨੇ ਹਨਾ ਕੀ ਰਿਕਾਰਡ ਦੱਸਿਆ ਵੀ ਇਹਦਾ?
ਹਾਂਜੀ ਬਾਈ। ਇਹ ਬਾਈ ਤੀਹ ਤੋਂ ਪਲੱਸ ਦੁੱਧ ਨੇ ਪਹਿਲੇ ਸੂਏ ਦਿੱਤਾ ਬਾਈ, ਤੀਹ ਪਲੱਸ ਚੱਲੀ ਹੈ।
ਤੀਹ ਤੋਂ।
ਹਾਂਜੀ ਬਾਈ। ਬਾਕੀ ਜਾਤ ਕੁਆਲਿਟੀ ਕੋਈ ਕਹਿਣ ਦੀ ਲੋੜ ਤੇ ਅਗਲੇ ਨੂੰ ਦੀਦਾ ਹੀ ਆ ਵੀ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਜਾਂਦਾ ਹਨਾ।
ਹਾਂ
ਬਾਕੀ ਦੀ ਜਾਤ ਨੇ ਦੁੱਧ ਦੇਣਾ ਬਾਈ, ਕੱਦ ਵਜਨ ਨੇ ਦੁੱਧ ਦੇਣਾ, ਥਣ ਲੇਵਾ ਤੁਹਾਡੇ ਸਾਹਮਣੇ ਹਨਾ।
ਬਿਲਕੁਲ ਹਨਾ ਬਾਈ।
ਹਾਂਜੀ।
ਤੇ ਉਹ ਮੇਰੇ ਹਿਸਾਬ ਨਾਲ ਕੋਈ ਹੈ ਨਹੀਂ ਇਹਨੇ ਕੋਈ ਬੜਾ ਬੜਾ ਤੋੜਿਆ ਜਾਂ ਕੋਈ ਹਨਾ, ਲੇਵੇ 'ਚ ਵੀ ਕੋਈ ਬਾਹਲੀ ਹਜੇ ਉਹ ਨਹੀਂ ਹੋਈ ਹਨਾ, ਢਿੱਲ ਪਈ ਆ ਪੂਰੀ ਹਨਾ।
ਨਾ ਨਾ ਹਜੇ ਬਾਈ ਕੱਚੀ ਆ। ਹਾਂਜੀ ਬਾਈ। ਹਾਂਜੀ ਬਾਈ।
ਤੇ ਲੱਖੇ ਤੋਰ ਇਹਨੂੰ ਵੀ ਕਰੀ ਹਨਾ। ਤੇ ਕੱਦ ਦੇਖੋ ਤੁਸੀਂ ਹਨਾ ਬੱਚੀ ਦਾ। ਤੇ ਮੈਂ ਕਹਿੰਦਾ ਦੋਨੇ ਹੀ ਲੱਖੇ ਇੱਕੋ ਜਿਹੇ ਪੀਸ ਹੀ ਆ ਹਨਾ।
ਹਾਂਜੀ ਹਾਂਜੀ ਬਾਈ।
ਤੇ ਕਿੰਨਾ ਲੱਖੇ ਦੁੱਧ ਦੱਸਿਆ ਉਹਨਾਂ ਨੇ?
ਇਹ ਤੀਹ ਪਲੱਸ ਚੱਲੀ ਆ ਬਾਈ ਪਹਿਲੇ ਸੂਏ।
ਤੀਹ ਪਲੱਸ।
ਹਾਂਜੀ ਬਾਈ।
ਬਾਕੀ ਤੁਸੀਂ ਬੱਚੀ ਦੇਖੋ ਹਨਾ, ਤੁਸੀਂ ਵਜਨ ਵਜਨ ਦੇਖੋ। ਕਿੰਨੇ ਦਿਨ ਇਹ ਕਿੰਨੇ ਦਿਨ ਕੱਚੀ ਹੈ ਬਈ ਅਜੇ?
ਇਹ ਅੱਠ ਤੋਂ ਦਸ ਦਿਨ ਦੀ ਕੱਚੀ ਹੈ ਜੀ।
ਅੱਠ ਤੋਂ ਦਸ ਦਿਨ ਪਾਜੂ ਲੱਖੇ ਉਹਨਾਂ ਦੁੱਧ ਵੀ?
ਹਾਂਜੀ ਬਾਈ, ਆਰਾਮ ਨਾਲ ਹੀ ਪਾਊ ਜੀ, ਇਹਨਾਂ ਨਾਲ ਪਾਇਆ ਬਾਈ, ਹੋਰ ਕੋਈ ਨਹੀਂ ਪਾਉਂਦੀ ਬਾਈ।
ਬਿਲਕੁਲ ਹਨਾ ਬਈ, ਬੰਨ ਲੈਣ ਦੋ ਬਾਈ ਨੂੰ। ਬਾਕੀ ਉਹ ਥਣਾ ਥੁਣਾ ਦੀਆਂ ਬਾਈ ਡਨ ਹੋਣਗੀਆਂ ਬਾਈ।
ਓਕੇ ਆ ਬਾਈ, ਜਮਾ ਫੁੱਲ ਗਾਰੰਟੀ ਆ ਬਾਈ, ਆਪਾਂ ਉਹਦੀਆਂ ਚੈੱਕ ਕਰਕੇ ਲੈ ਅਗਲਾ ਨਾਲ ਦੀ ਚੈੱਕ ਕਰ ਚੈੱਕ ਕਰਕੇ ਲੈ ਜਾਣ।
ਥਣ ਥੁਣ ਤੁਸੀਂ ਦੇਖ ਵੀ ਲਓ ਹਨਾ ਕਰਮ ਵਾਲੀ ਦੇ। ਤੇ ਇਹਦਾ ਮੈਂ ਕਹਿੰਦਾ ਵੀ ਹਲੇ ਵੀ ਜਿਵੇਂ ਜਿਵੇਂ ਹਾਂ ਦੇਖੋ ਹਨਾ, ਤੇ ਦੱਸਦੀ ਪਈ ਆ।
ਨਾ ਨਾ ਕੱਚੀ ਆ ਬਾਈ ਹਰਿੰਦਰ।
ਤੇ ਬਾਕੀ weight boot ਬਹੁਤ ਜ਼ਿਆਦਾ ਫੁੱਲ ਆ ਹਨਾ।
ਤੇ ਲੱਖੇ ਉਹ ਕੋਈ ਉਹਨਾਂ ਨੇ ਕੋਈ ਸੀਮਨ ਡਿਟੇਲ ਟਟੂਲ ਇਹਦੀ ਦੱਸੀ ਹੈ ਕਿ ਨਹੀਂ ਬਾਈ?
ਸੀਮਨ ਬਈ ਚੰਗਾ ਭਰਾ ਆ, ਆਪਾਂ ਪੁੱਛ ਕੇ ਦੱਸ ਦਾਂਗੇ, ਮੈਨੂੰ ਪਤਾ ਨਹੀਂ ਨਾਂ ਨਹੀਂ ਪਤਾਗਾ ਇੰਗਲਿਸ਼ ਚ ਨਾ ਹੀ ਬਈ।
ਅੱਛਾ ਵੀ ਉਹਨਾਂ ਕੋਲੇ ਹੋਊਗਾ ਰਿਕਾਰਡ ਹਨਾ ਕਿਉਂਕਿ।
ਹਾਂ ਹਾਂ ਉਹਨਾਂ ਦਾ ਰਿਕਾਰਡ ਬਈ ਸਾਰਾ ਪਿਆ ਜੀ ਤੋਂ ਆਪਾਂ ਲੈ ਕੇ ਆਂਦੀ ਆ ਵੈੜ। ਬਾਕੀ ਕੋਈ ਲਿੱਸੀ ਫਿੱਕੀ ਨਹੀਂ ਬਈ, ਟ੍ਰਾਂਜੈਕਸ਼ਨ ਦੀਆਂ ਦੋ ਫੀਡ ਦੀਆਂ ਬੁਰੀਆਂ ਉਹਦੇ ਪਹਿਲਾਂ ਚਾਰ ਤੋਂ ਇਹਨੂੰ ਹਨਾ, ਤੇ ਤੀਜੀ ਆਪਣੇ ਕੋਲ ਇੱਥੇ ਚੱਲੀ ਜਾਂਦੀ ਹੈਗੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਲੱਖੇ ਬਾਈ ਜੇ ਆਪਾਂ ਗੱਲਬਾਤ ਕਰ ਲਈਏ ਹਨਾ, ਦੁੱਧ ਤਾਂ ਬਾਈ ਜੇ ਇਹਨਾਂ ਬੱਚੀਆਂ ਬਾਰੇ ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਕੱਦ ਭਾਂਡੇ ਭੁੰਡੇ ਦੀਆਂ ਬਹੁਤ ਚੰਗੀਆਂ ਹਨਾ ਬਾਈ।
ਹਾਂਜੀ ਹਾਂਜੀ ਬਈ,
ਕੋਈ ਆਪਾਂ ਐਵੇਂ ਵਡਿਆਈ ਕਰੀ ਜਾਈਏ ਉਹ ਗੱਲਬਾਤ, ਉਹ ਤਾਂ ਜਿਹੜੇ ਬੰਦੇ ਇਹਨਾਂ ਤੇ ਕੰਮ ਕਰਦੇ ਉਹਨਾਂ ਨੂੰ ਚੰਗੀ ਸਮਝ ਵੀ ਕਿੰਨੇ ਕਲੀਆਂ ਹਨਾ।
ਜਿਹੜੇ ਪਾਰਖੂ ਬੰਦੇ ਆ ਬਈ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਗੀ ਹਨਾ ਕਹਿਣ ਦੀ ਵੀ ਬਈ ਕਿੰਨਾ ਦੁੱਧ ਪਾ ਜੂ, ਉਹਨਾਂ ਨੇ ਆਪਦੇ ਸਮਝ ਨਾਲ ਹੀ ਪਸ਼ੂ ਲੈਣਾ। ਅਗਲਾ ਭਾਵੇਂ ਦਸ ਮੰਨ ਕੇ ਲੈ ਲੇ, ਵੀਹ ਮੰਨ ਕੇ ਲੈ ਲੇ, ਆਪਾਂ ਨੂੰ ਤੀਹ ਪਲੱਸ ਦੁੱਧ ਅਗਲੇ ਨੇ ਕਿਹਾ ਪਹਿਲੇ ਸੂਏ ਦਾ, ਆਪਾਂ ਬਈ ਗਾਂਹ ਦੱਸਤਾ ਤੇ ਦੇਊਗੀ ਬਈ।
ਬਿਲਕੁਲ ਹਨਾ।
ਇਹ ਇਹ ਜਾਤ ਨੇ ਦੁੱਧ ਨਾ ਦਿੱਤਾ ਤਾਂ ਹੋਰ ਕੋਈ ਦਿੰਦੀ ਵੀ ਨਹੀਂ ਜੀ।
ਤੇ ਲੱਖੇ ਕੀ ਮੁੱਲ ਕਰਾਂਗੇ ਬਾਈ ਅੱਜ ਦਾ ਇਹਦਾ?
ਇਹਦਾ ਬਈ ਅੱਜ ਕੱਚੀ ਕੱਚੀ ਦਾ ਹਰਿੰਦਰ ਮੁੱਲ ਕਰਨਾ ਬਈ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਠੀਕ ਆ।
ਠੀਕ ਹੈ ਬਾਈ। ਦੁੱਧ ਦੀ ਆਪਣੀ ਕਿੰਨੀ ਕੁ ਗਾਰੰਟੀ ਹੈ ਬਾਈ ਇਹਨਾਂ ਬੱਚਿਆਂ ਦੀ ਬਾਈ?
ਹਰਿੰਦਰ ਬਈ ਅੱਜ ਕੱਚੀ ਕੱਚੀ ਆ, ਕੋਈ ਬੰਦਾ ਆਪ ਨੂੰ ਅੱਧੇ ਪੈਸੇ ਇਹਦੇ ਪਾ ਦੇਵੇ ਬਈ ਵੈੜ ਦੇ, ਠੀਕ ਆ। ਜਿਹੜੇ ਬੰਦੇ ਨੇ ਸਵਾ ਕੇ ਲੈਣੀ, ਕਈ ਹੁੰਦੇ ਨਾ ਬਈ ਸਵਾ ਕੇ ਲੈਣੀ ਆ ਬਾਈ ਜੀ, ਖਰਚਾ ਲਵਾਂਗੇ ਦਿਨ ਦਾ ਪੰਜ ਸੌ ਖਾ ਜੇ, ਹਜ਼ਾਰ ਖਾ ਜੇ, ਠੀਕ ਆ। ਦੁੱਧ ਮੈਂ ਤੀਹ ਪਲੱਸ ਆਪਦੇ ਘਰੋਂ ਚਵਾ ਕੇ ਦੇਊਂਗਾ ਬਈ ਬੱਚੀ ਥੱਲੇ।
ਤੀਹ ਪਲੱਸ
ਹਾਂਜੀ ਬਈ ਦੇਊਂਗਾ ਇੰਨੇ ਦੀ, ਪਰ ਸੰਭਾਈ ਲਊਂਗਾ ਬਈ ਦਸ ਦਾ ਖਾ ਜੇ, ਪੰਜ ਦਾ ਖਾ ਜੇ, ਪੰਦਰਾਂ ਦਾ ਖਾ ਜੇ, ਠੀਕ ਆ ਨਾ।
ਬਸ ਠੀਕ ਹੈ ਨਾ ਬਾਈ। ਉਹਦੇ 'ਚ ਸਾਰੀਆਂ ਚੀਜ਼ਾਂ ਹੀ ਆ ਬਾਈ, ਆਪਾਂ ਸੰਭਾਲਣੀ ਆ ਸਾਰੀ ਦਿਹਾੜੀ ਹਨਾ, ਪਸ਼ੂ ਦੀ ਸੇਵਾ ਕਰਨੀ ਆ।
ਹਾਂਜੀ ਹਾਂ, ਤੇ ਬਾਕੀ ਬਈ ਜਾਤ ਕੁਆਲਿਟੀ ਫੁੱਲ ਆ ਬਈ, ਕੱਦ ਵਜਨ ਵਾਲੀ ਉਹ ਦਿਸੀ ਜਾਂਦੀ ਆ ਨਾ। ਤੇ ਥਣ ਲਈ ਵੀ ਆਪਾਂ ਆਪਦੀ ਚੈੱਕ ਫੁੱਲ ਤਸੱਲੀ ਕਰਕੇ ਲਿਆਂਦੀਆਂ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਲੈ ਜਾਓ ਬਈ।
ਹਾਂ
ਥਣ ਲਈ ਬਈ ਸਾਰੇ ਓਕੇ ਆ ਬਈ, ਕੋਈ ਚੱਕਰ।
ਬਸ ਠੀਕ ਹੈ, ਬਸ ਠੀਕ ਹੈ ਨਾ ਬਾਈ। ਤੇ ਆ ਜਾ ਬਈ ਦੇਖ ਲਓ ਤੀਸਰੇ ਜਿਵੇਂ ਆਪਾਂ ਕਹਿੰਦੇ ਉਹ ਜਰਸੀ, ਇਹਦਾ ਕੱਦ ਵਾਲਾ ਕਰਕੇ ਉਹ ਉਹਦੇ ਤੋਂ ਦਬਦੀ ਹੈ ਕਿ ਨਹੀਂ, ਕੱਦ ਉਹਦਾ ਵੀ ਪੂਰਾ ਹੀ ਹੈ।
ਹਾਂ ਪੂਰਾ ਕੱਦ ਦਾ ਬਹੁਤ ਵੱਡਾ ਜਰਸੀਆਂ ਤੋਂ, ਬਹੁਤ ਜ਼ਿਆਦਾ ਵੱਡਾ ਆਮ ਜਰਸੀਆਂ ਤੋਂ, ਪਰ ਇਹਨਾਂ ਦਾ ਕੱਦ ਬਹੁਤ ਜ਼ਿਆਦਾ ਆ ਬਈ।
ਹਾਂ ਤੇ ਲੱਖੇ ਲੈ ਬਈ ਮੈਂ ਕਹਿੰਦਾ ਵੀ ਵੀਡੀਓ ਦੇ ਵਿੱਚ ਇਹ ਹੈਗਾ ਤੋਹਫਾ ਹੀ ਆਪਣੇ ਕੋਲੇ ਹਨਾ।
ਇਹਦਾ ਬਈ ਤੋਹਫਾ ਹਰਿੰਦਰ ਬਈ,
ਤੀਜੇ ਨੰਬਰ ਵਾਲੀ ਇਹਦਾ ਕਰਮ ਵਾਲੀ ਦਾ ਦੇ ਇਹਦੀ ਬਈ ਕੀ ਡਿਟੇਲ ਆ?
ਇਹ ਹਰਿੰਦਰ ਬਈ ਦੂਜੇ ਸੂਏ ਰੀਝ ਨਾਲ ਸੂੰਦੀ ਆ, ਪਰ ਕਹਿ ਦੇ ਨੂੰ ਪਹਿਲੇ ਕਹਿ ਕੇ ਦੇ ਦੇਗੇ ਪਰ ਦੇਣੀ ਨਹੀਂ ਹਨਾ, ਮੂੰਹ ਵੀ ਵਿਚਾਰੀ ਦੰਦਾਂ 'ਚ ਹੀ ਆ ਇਹ।
ਠੀਕ ਹੈ ਬਾਈ।
ਹਾਂਜੀ ਬਈ,
ਤੇ ਲੱਖੇ ਕੀ ਡਿਟੇਲ ਹੈ ਇਹਦੀ ਪਹਿਲੇ ਸੂਏ ਦੀ?
ਇਹ ਬਈ ਪਹਿਲੇ ਸੂਏ ਨੂੰ ਤੀਹ ਲੀਟਰ ਦਾ ਦੁੱਧ ਚੱਲੀ ਆ ਬਈ ਇਹ ਅਠਾਈ ਤੋਂ ਤੀਹ ਦੇ ਵਿੱਚ।
ਤੀਹ ਲੀਟਰ ਤੋਂ
ਹਾਂਜੀ ਬਈ, ਤੇ ਐ ਕਿ ਮਾਲਕ ਤਾਂ ਕਹਿੰਦੇ ਚੌਂਤੀ ਪੈਂਤੀ ਲੀਟਰ ਦੇ ਉੱਪਰ, ਆਪਾਂ ਤੀਹ ਲੀਟਰ ਹੀ ਕਹਿ ਕੇ ਦੇਣੀ, ਤੀਹ ਲੀਟਰ ਦਾ ਦੁੱਧ ਬਹੁਤ ਹੁੰਦਾ ਗਰਮੀ 'ਚ ਬਈ।
ਤੀਹ ਲੀਟਰ ਦਾ ਤਾਂ ਬਹੁਤ ਹੁੰਦਾ।
ਹਾਂਜੀ ਬਈ,
ਲੱਖੇ ਕਰੀ ਤੋਰ ਪਹਿਲਾਂ ਹਨਾ ਬਾਈ। ਤੇ ਲੱਖੇ ਇੱਕ ਚੀਜ਼ ਹੋਰ ਵੀ ਹੈ ਹਨਾ, ਜਿਵੇਂ ਬਰੀਡ ਵਾਲੀਆਂ ਤੇ ਕੋਈ ਬਾਹਲੀਆਂ ਉਹ ਲੂਤ ਲੂਤ ਜਿਹੀ ਵਾਲੀਆਂ ਨਹੀਂ ਹਨਾ ਵੀ, ਜਿਵੇਂ ਆਪਦੀ ਦੇਖੋ ਬਈ ਦੀ ਫੇਸ ਕੁਆਲਿਟੀ ਦੇਖੋ ਬੱਚੀ ਦੀ ਹਨਾ।
ਨਾ ਨਾ ਬਈ ਜਮਾਂ ਹੀ।
ਇਹਦਾ ਲੱਖੇ ਨਗੀਨਾ ਹੀ ਲੱਭ ਕੇ ਲਿਆ ਦੂ ਕਿਤੋਂ ਕਿ ਨਹੀਂ?
ਹਾਂਜੀ ਬਈ, ਇਹ ਬਈ ਇਹ ਜਿਹੀਆਂ ਘਰ ਘਰ ਨਹੀਂ ਖੜੀਆਂ ਹਰਿੰਦਰ, ਤੈਨੂੰ ਵੀ ਪਤਾ।
ਹਾਂ ਤੀ ਦੇਖੋ ਹਨਾ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਦਾ। ਤੇ ਬਾਕੀ ਹਾਂ
ਤੋਰ ਤੋਰ ਦਿਖਾ ਦੇ ਬਈ ਭਲਵਾਨ ਵਰਗੀ ਦੇ, ਐ ਕੋਈ ਲੱਸੀ ਫਿੱਕੀ ਨਾ ਸਮਝ ਲਵੇ ਤੇ ਵੇਖਣ ਨੂੰ ਐ ਲੱਗਦਾ ਸੂਈ ਵੀ ਹੋਊਗੀ।
ਹੂੰ ਹਾਂ ਦੇਖਣ ਵਾਲਾ ਲੱਗੂ ਕਦੀ ਕਿਤੇ ਦੁੱਧ ਰੋਕ ਕੇ ਲੱਖਾ ਕਰੀ ਫਿਰਦਾ ਇਹਨੂੰ ਕਿ ਨਹੀਂ।
ਹਾਂ ਉਹ ਕੰਮ ਹੈ ਨਹੀਂ ਬਈ ਲੰਡੂ ਪਰਨ ਵਾਲੇ।
ਅਹ ਦੇਖੋ ਤੁਸੀਂ ਥਣ ਥੁਣ ਦੇਖੋ ਤੁਸੀਂ ਕਰ ਲੱਖੇ ਕਰੀ ਤੋਂ ਹੋਰ ਤੋਰ ਬਈ ਇਹਨੂੰ ਥੋੜਾ ਲੰਮੀ ਤੋਰ ਦੇ, ਤੇ ਉਹਦੇ ਨਾਲ ਥੋੜਾ ਜਿਹਾ ਨਾ ਥਣ ਭਾਂਡੇ ਦਾ ਪਤਾ ਵੀ ਲੱਗ ਜਾਂਦਾ ਜਾਨਵਰ ਦਾ। ਤੇ ਬਾਕੀ ਯਾਰ weight ਬਹੁਤ ਜ਼ਿਆਦਾ ਬੱਚੀ ਚ ਕਿ ਨਹੀਂ, ਮੈਂ ਕਹਿੰਦਾ ਵੀ
ਐ ਪੁੱਤ
ਇਹ ਜਾਣੀ ਵੀ ਮਾਣ ਵਾਲੇ ਚ ਇੱਕ ਹੀ ਆ ਇਹ ਹਨਾ ਕਿ ਨਹੀਂ?
ਹਾਂ ਬਾਈ, ਹਾਂ
ਕਿ ਮਾਣ ਚੱਲ ਕਮੈਂਟ ਕਰਕੇ ਦੱਸ ਦੇ ਕਿ ਦੋ ਲੈ ਜਾਊਗਾ ਹੈ।
ਇਹ ਜਾਊਗੀ ਇੱਕ ਹੀ ਗੱਡੀ ਜੇ, ਪਹਿਲੀ ਗੱਲ ਪਿਕਅਪ 'ਚ ਜਾਣਗੀਆਂ, ਪਰ ਗੱਡੀ ਵੱਡੀ ਕਰਕੇ ਮਾਨ ਵਾਲੀ ਯਾਰਡ ਹੋ ਜਾਣਗੀਆਂ ਉਹ 'ਚ ਵੀ।
ਹੂੰ ਹਾਂ ਲਓ ਵੀ ਤੁਸੀਂ ਹਨਾ ਦੇਖੋ ਤੁਸੀਂ ਬੱਚੀ ਯਾਰ ਬਰੀਡ ਚ ਦੇਖੋ ਹਨਾ, ਬਾਕੀ ਥਣ ਭਾਂਡਾ ਤੁਸੀਂ ਦੇਖੋ। ਲੱਖੇ ਮੇਰੇ ਹਿਸਾਬ ਨਾਲ ਦੂਜੀਆਂ ਦੋਨਾਂ ਬੱਚੀਆਂ ਨਾਲੋਂ ਬਾਈ ਇਹ ਛੇਤੀ ਸੂਹ ਛੇਤੀ ਪਊਗੀ ਬਾਈ ਹਨਾ।
ਲੈ ਹਰਿੰਦਰ ਬਾਈ, ਲੈ ਸੀਲ ਸਾਊ ਦਾ ਇਹ ਰੇਲ ਲੈ ਆ, ਮਾੜੇ ਨੇੜੇ ਕਰਕੇ ਦਿਖਾਈ, ਧਾਰਾਂ ਮਾਰ ਮਾਰ ਦੇ, ਥਣ ਚੈੱਕ ਕਰਾ ਦੇ।
ਹਾਂ ਬਿਲਕੁਲ ਹਨਾ। ਹਾਂ ਅੱਛਾ ਪਾਸ ਕਰਾਉਂਦੀ ਐ ਹੈ ਨਾ?
ਆਹ ਦੇਖ ਲੈ,
ਵਾਹ ਬਈ ਠੀਕ ਆ ਬਾਈ।
ਲੈ
ਹੂੰ ਨਾ ਠੀਕ ਆ ਬਾਈ।
ਠੀਕ ਹੈ ਨਾ ਬਾਈ, ਇਹਦੇ ਉੱਤੇ ਤਾਂ ਹੈ ਨਹੀਂ ਕੁਛ ਵੀ।
ਨਹੀਂ ਨਹੀਂ ਸਹੀ ਆ ਬਾਈ ਹਨਾ।
ਹਾਂ ਲੈ ਆ ਜਾ ਬਾਈ, ਆ ਜਾ ਪੁੱਤ,
ਤੇ ਲੈ ਬਾਈ ਲੈ ਚੱਲ ਕਰ ਬਾਈ ਨੇ ਤਾਂ ਥਣ ਵੀ ਪਾਸ ਕਰਕੇ ਦਿਖਾ ਦੇ ਆ ਕਿ ਨਹੀਂ।
ਕੋਈ ਹੱਥਾਂ ਨੂੰ ਹੱਥ ਨਹੀਂ ਲਾਉਣ ਦਿੰਦਾ ਆਪਾਂ
ਹਾਂ ਨਹੀਂ ਅਗਲਾ ਕਹਿੰਦਾ ਵੀ ਨਹੀਂ ਨੇੜੇ ਆ ਕੇ ਬਾਈ ਪਹਿਲਾਂ ਪਾਸ ਕਰੋ ਆਪਦੀ ਕਿ ਨਹੀਂ। ਤੇ ਇਹਨੂੰ ਬੱਚੀ ਨੂੰ ਲੱਖੇ ਥੋੜਾ ਇੱਧਰ ਕਰਦੀ ਬਾਈ।
ਪੁੱਤ ਫਿਰ।
ਲੱਖੇ ਹੁਣ ਮੁੱਲ ਕਰਦੀ ਇਹਦਾ ਲੈਣ ਦੇਣ ਜਿਹੜਾ, ਕਿਉਂਕਿ ਆਪਣੇ ਹਨਾ ਵੀ ਆਪਾਂ ਵੀ ਚੱਲ ਵਧੀਆ ਕੰਮ ਚਲਾਇਆ ਭੱਟੀਆਂ ਗਾਈਆਂ, ਕੋਈ ਸੱਜਣ ਮਿੱਤਰ ਆਪਣੇ ਨਾਲ ਹੋਰ ਜੁੜਨਾ ਪਤਾ ਕਹਿੰਦੇ ਵਧੀਆ ਹਨਾ।
ਹਾਂਜੀ,
ਤੇ ਮੁੱਲ ਇਹਦਾ ਕਰਦੇ ਲੈਣ ਦੇਣ ਵਾਲਾ ਬਾਈ।
ਇਹਦਾ ਮੁੱਲ ਹਰਿੰਦਰ ਬਾਈ ਅੱਜ ਦਾ ਜਿਹੜਾ ਅੱਜ ਆਪਾਂ ਦੇਣੀ ਆ, ਸਵਾ ਕੇ ਮੁੱਲ ਹੋਰ ਹੋਊਗਾ। ਪਹਿਲਾਂ ਉਹ ਸਾਰੇ ਵੀਰਾਂ ਨੂੰ ਕਹਿੰਦੇ ਕੱਲ ਕੋਈ ਇਹ ਨਾ ਕਿ ਪੰਜਾਂ ਦਿਨਾਂ ਨੂੰ ਚਾਰਾਂ ਨੂੰ ਆਪਣੇ ਕੋਲ ਆਪਾਂ ਵੇਚਣਾ ਟਕਾ ਕੇ ਆਪਣਾ ਸ਼ੌਂਕ ਦੇ ਕਬੂਤਰ ਡਾਉਂਦੇ ਆ, ਹਰਿੰਦਰ ਤੈਨੂੰ ਪਤਾ ਹੀ ਆ ਆਪਣਾ ਦਾ ਮਨ ਚਵਾ ਕੇ ਹੀ ਦੇਣ ਦਾ, ਉਹਦੇ ਨਾਲ ਆਪਾਂ ਦੇਣੀਆਂ ਵੀ ਇੱਕ ਪੈਂਤੀ ਦੇਣੀ, ਕੋਈ ਡੇਢ ਦੀ ਦੇਣੀ, ਐਂ ਦੇਣੀਆਂ ਆਪਾਂ, ਐਂ ਨਹੀਂ ਦੇਣੀਆਂ, ਠੀਕ ਆ।
ਹੂੰ ਉਹਦੇ ਫਰਕ ਪੈ ਜਾਊਗਾ ਹਨਾ।
ਹਾਂ ਕਿਉਂਕਿ ਬਈ ਖਾਣਾ ਵੀ ਇਹਨਾਂ ਨੇ ਕਰਮ ਵਾਲਿਆਂ ਦਾ ਤੈਨੂੰ ਪਤਾ ਵੀ ਘਰ ਖਾ ਕੇ ਬਣਦੀਆਂ ਬਈ। ਇਹ
ਤੇ ਮੁੱਲ ਲੱਖੇ
ਇਹ ਬਈ ਸਵਾ ਲੱਖ ਰੁਪਈਆ ਮੁੱਲ ਕਰਦੇ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਦੇ ਵਿੱਚੋਂ ਮਾਣ ਤਾਨ ਕਰ ਦਾਂਗੇ ਬਈ,
ਤੇ ਦੁੱਧ ਦੀ ਬਈ ਇਹਦੀ ਵੀ ਇਹਦੇ ਨੂੰ ਗਾਰੰਟੀ ਹੋਊ।
ਫੁੱਲ ਗਾਰੰਟੀ ਹੈ ਬਈ ਯਾਰ, ਅੰਨੇ ਨੂੰ ਦਹੀ ਜਾਂਦਾ ਦੱਸਦਾ ਹੀ ਆ ਵੈੜ। ਤੇ ਬਾਕੀ ਸੀਲ ਸਾਊ ਦਾ ਭਾਈ ਲੈ ਜਿਵੇਂ ਮਰਜੀ ਜਿੱਧਰ ਮਰਜੀ ਉਹ ਥੱਲੋਂ ਜਵਾਕ ਨੰਗੀ ਜਾਣ, ਜਵਾਕ ਚੋਈ ਜਾਣ, ਇਹਨੂੰ ਕੋਈ ਵਿਚਾਰੀ ਨੂੰ ਵਾਧਾ ਵਾਸਤਾ ਨਹੀਂ।
ਹਾਂ ਬਸ ਠੀਕ ਹੈ ਨਾ ਬਈ। ਤੇ ਲਓ ਵੀ ਮਿੱਤਰੋ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਲੱਖੇ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਗਾਵਾਂ ਦੋਨੇ ਹੀ ਜਿਵੇਂ ਹਨਾ ਪੂਰੇ ਫੁੱਲ ਕੱਦ ਵਜਨ ਵਾਲੀਆਂ ਏ।
ਤੇ ਹਰਿੰਦਰ ਬਾਈ ਇੱਕ ਗੱਲ ਹੋਰ, ਜਿਹਦੇ ਘਰੇ ਏਡੀਆਂ ਏਡੀਆਂ ਦੋ ਗਾਵਾਂ ਖੜੀਆਂ ਹੋਣ ਨਾ, ਸਰਕਾਰੀ ਨੌਕਰੀ ਵਾਲਾ ਨਹੀਂ ਉਹਦੀ ਰੀਸ ਕਰਦਾ, ਠੀਕ ਆ, ਦਸਾਂ ਕਿੱਲਿਆਂ ਵਾਲਾ ਉਹਦੀ ਰੀਸ ਨਹੀਂ ਕਰਦਾ।
ਤੇ
ਜਿਹਦੇ ਘਰੇ ਏਡੀਆਂ ਏਡੀਆਂ ਦੋ ਬੱਚੀਆਂ ਖੜੀਆਂ ਹੋਣਗੀਆਂ, ਸਾਰੇ ਟੱਬਰ ਨੂੰ ਕਿਤੇ ਕੰਮ ਤੇ ਜਾਣ ਦੀ ਲੋੜ ਨਹੀਂ, ਏਡੀਆਂ ਏਡੀਆਂ ਦੋ ਗਾਵਾਂ ਸਾਂਭ ਲਓ, ਘਰੇ ਬਹਿ ਕੇ ਆਪਦਾ ਕਮਾਓ ਬਾਈ ਤੇ ਘਰੇ ਬਹਿ ਕੇ ਖਾਓ ਖੁੱਲਾ ਡੁੱਲਾ ਬਾਈ।
ਬਿਲਕੁਲ ਬਈ ਇਹਨਾਂ ਨੂੰ ਕਰਮ ਵਾਲੀਆਂ ਨੂੰ ਜਿੰਨਾ ਪਾਵਾਂਗੇ ਇਹਨਾਂ ਨੇ ਉਨਾ ਹੀ ਕੱਢੀ ਜਾਣਾ ਹਨਾ। ਤੇ ਜੇ ਆਪਾਂ ਰੀਜਨ ਕੀ ਹੈ ਵੀ ਪੰਦਰਾਂ ਪਸ਼ੂ ਵੀ ਰੱਖਣੇ ਆ, ਉਹਨਾਂ ਚੋਂ ਕਿਸੇ ਨੂੰ ਪੱਠੇ ਪਾਲੇ, ਕਿਸੇ ਨੂੰ ਕਰ ਲਿਆ, ਇਹ ਦੋ ਚੰਗੀਆਂ ਹੋਣ ਜੇ ਕਿਤੇ ਬੱਚੀਆਂ ਬੁੱਚੀਆਂ ਦੇਗੀਆਂ ਘਰ।
ਹਾਂ ਇੱਕ ਹੀ ਸਾਂਭੀ ਚੰਗੀ ਆ ਬਈ, ਦੋ ਤਾਂ ਆਪਾਂ ਚੱਲ ਬਹੁਤ ਜ਼ਿਆਦੇ ਹੋ ਜਾਣਗੀਆਂ ਨਾ, ਦੋਵਾਂ ਦਾ ਬਹੁਤ ਤਾਂਹ ਵਾਲਾ ਲੈਵਲ ਹੋ ਜਾਣਾ।
ਹੂੰ
ਇੱਕ ਹੀ ਜਿਹਦੇ ਘਰੇ ਏਡੀ ਗਾਂ ਖੜੀ ਆ ਨਾ, ਉਹਨੂੰ ਕਿਸੇ ਦੇ ਘਰੇ ਹੱਥ ਅੱਡਣ ਦੀ ਮੂਹਰੇ ਲੋੜ ਨਹੀਂ ਵੀ ਸਾਨੂੰ ਕੁਛ ਦੇ ਦੇ।
ਬਸ ਠੀਕ ਹੈ ਨਾ।
ਹਾਂਜੀ ਬਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂ। ਬਾਕੀ ਬੱਚੀਆਂ ਦੋਨੇ ਪੂਰੀਆਂ ਜਾਣੀ ਕਿ ਟੌਪ ਦੀਆਂ ਏ। ਜੇ ਕੋਈ ਸੱਜਣ ਜੋੜਾ ਕਰ ਲਏ ਤਾਂ ਮੈਂ ਕਹਿੰਦਾ ਵੀ ਬੱਕਰੀ ਆ ਤੇ ਫਿਰ ਕੋਈ ਮਾਣ ਤਾਣ ਵੀ ਹੋ ਜੂਗਾ ਹਨਾ। ਬਾਕੀ ਆ ਜਿਵੇਂ ਜਰਸੀ ਆ ਹਨਾ, ਇਹ ਤਾਂ ਮੈਂ ਕਹਿੰਦਾ ਲੱਖੇ ਅੱਖਾਂ ਮੀਚ ਕੇ ਵੇਚ ਲਓ ਜਦੋਂ ਵੀ ਵੇਚਣੀ ਆ ਕਿ ਨਹੀਂ।
ਨਾ ਨਾ ਬਈ ਹਰਿੰਦਰ ਦਾ ਪੈਸੇ ਆਪਾਂ ਉਹਨੇ ਕੀ ਮੰਗੇ ਆ ਬਈ, ਜਿਹੜੀ ਚੀਜ਼ ਮੁੱਲ ਬਈ ਚੀਜ਼ ਚੀਜ਼ ਦਾ ਮੁੱਲ ਹੁੰਦਾ ਹਰਿੰਦਰ, ਆਪਾਂ ਇਹਦਾ ਡੇਢ ਡੇਢ ਲੱਖ ਦੀਆਂ ਗਾਵਾਂ ਵੀ ਵੇਚੀਆਂ ਤੇ ਵੇਚੀਆਂ ਆਪਾਂ ਦਸ ਦਸ ਹਜ਼ਾਰ ਦੀਆਂ ਵੀ, ਤੇ ਸ਼ੁਰੂ ਆਪਾਂ ਚਾਰ ਹਜ਼ਾਰ ਵਾਲੀ ਗਾਂ ਤੋਂ ਵੀ ਕੀਤਾ ਸੀ ਹਨਾ।
ਇਹ ਤਾਂ ਕਦੇ ਸੂਪ ਵੀ ਤਾਂ ਵੀ ਕੋਈ ਚੱਕ। ਹਾਂ ਹੂੰ
ਚੀਜ਼ ਚੀਜ਼ ਦਾ ਮੁੱਲ ਹੁੰਦਾ ਬਈ।
ਬਿਲਕੁਲ ਹਨਾ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬੱਚੀਆਂ ਦੋਨੇ ਹੀ ਇੱਕ ਉਹ ਪੂਰੇ ਫੁੱਲ ਵਜਨ ਵਾਲੀਆਂ। ਬਾਕੀ ਆਹ ਜਿਵੇਂ ਤੁਸੀਂ ਜਰਸੀ ਦੇਖੋ, ਜਿਵੇਂ ਤਿਆਰੀ ਚ ਆਉਂਦੀ ਪਈ ਆ ਤੇ ਜਿਵੇਂ ਜਿਵੇਂ ਇਹ ਆਪਦੀ ਫੁੱਲ ਤਿਆਰੀ ਚ ਹੋ ਜੂਗੀ ਤਾਂ ਇਹਨੇ ਕਿਆ ਬਾਤਾਂ ਹੀ ਕਰ ਦੇਣੀਆਂ।
ਹਰਿੰਦਰ ਬਾਈ, ਭਲਾ ਭਲਾ ਮਾੜੀਆਂ ਮੋਟੀਆਂ ਦਿਖਾ ਦੀ ਵੀ ਕਈ ਵਾਰ ਅਗਲਾ ਕਹਿੰਦਾ ਵੀ ਥਾਲੇ ਵਿੱਚ ਕੋਈ ਨੁਕਸ ਨਹੀਂ, ਕਿਸੇ ਪਾਸੇ ਕੋਈ ਫਾਲਟ ਨਹੀਂ, ਜਮਾ ਇੱਕੋ ਜਿਹਾ ਸਾਰਾ ਕੁਝ।
ਬਿਲਕੁਲ ਹਨਾ ਬਾਈ, ਜਿਵੇਂ ਆਹ ਤੁਸੀਂ ਬੱਚੀ ਦੇਖੋ, ਇਹ ਬਾਈ ਕਹਿੰਦਾ ਵੀ ਹਲੇ ਥੋੜੀ ਜਿਹੀ ਕੱਚੀ ਹੈ ਇਹ, ਤੇ ਜਿਵੇਂ ਹੋਰ ਤਿਆਰੀ ਚ ਆ ਜਾਊਗੀ ਤਾਂ ਫਿਰ ਇਹ ਇਹਦਾ ਪਤਾ ਲੱਗਣ ਲੱਗ ਜਾਣਾ। ਬਾਕੀ ਆਹ ਬੱਚੀ ਦਾ ਬਾਈ ਨੇ ਹੁਣ ਥਣ ਵੀ ਪਾਸ ਕਰਾ ਕੇ ਦਿਖਾ ਦੇ। ਕੋਈ ਵੀ ਗੱਭਣ ਪਸ਼ੂ ਦਾ ਆਪਾਂ ਵੀ ਵੀਡੀਓ ਦੇ ਵਿੱਚ ਦੇਖਦੇ, ਕੋਈ ਵੀ ਬੰਦਾ ਧਾਰ ਨਹੀਂ ਮਾਰਦਾ, ਅਗਲਾ ਕਹਿੰਦਾ ਨਹੀਂ ਬਾਈ।
ਹਰਿੰਦਰ ਬਾਈ, ਇੰਨੀ ਕੁ ਜ਼ਿਆਦਾ ਸੌਖੀ ਆ, ਵੇਖਣ ਵਾਲੇ ਨੂੰ ਐ ਲੱਗਦਾ ਜਿਵੇਂ ਵੀ ਸੂਈ ਵੀ ਆ, ਲੱਗਦਾ ਨਹੀਂ ਇਹ ਤਾਂ ਬੱਚਾ ਹੁੰਦਾ ਵੀ ਇੰਨੀ ਜ਼ਿਆਦਾ ਪਲੀ ਆ ਹਨਾ।
ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੇਰਾ ਗੁੰਦਮੀ ਗੁੰਦਮੀ ਪਈ ਆ ਸਾਰੀ।
ਕਿਵੇਂ ਲੱਗੀਆਂ ਲੱਖੇ ਦੀਆਂ ਗਾਵਾਂ ਕਮੈਂਟ ਕਰਕੇ ਜਰੂਰ ਦੱਸਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।